ਹੈਲੋ ਜੀ, Sat Shri Akal. ਕੀ ਹਾਲ ਚਾਲ ਆ ਤੁਹਾਡੇ ਸਭ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ। ਮੇਰਾ ਨਾਮ ਆ ਜੀ karmdeep kaur. ਮੈਨੂੰ ਅੱਜ ਕਿਸੇ ਭੈਣ ਨੇ ਕਮੈਂਟ ਕੀਤਾ ਸੀ ਕਿ ਤੁਸੀਂ ਆਪਣਾ ਨਾਮ ਆ ਜਿਹੜਾ ਕਮੈਂਟ ਦੇ ਵਿੱਚ ਲਿਖ ਦਿਆ ਕਰੋ ਜਾਂ ਪਿੰਨ ਕਰ ਦਿਆ ਕਰੋ, ਤੇ ਮੈਂ ਸੋਚਿਆ ਕਿਉਂ ਨਾ ਮੈਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਹੀ ਆਪਣਾ ਨਾਮ ਬੋਲ ਦੇਵਾਂ। ਤੇ ਸ਼ਾਮ ਦੇ ਵੱਜ ਗਏ ਪੌਣੇ ਪੰਜ ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਸ਼ਾਮ ਦੀ ਸਬਜ਼ੀ। ਪਿੰਡਾਂ ਦੇ ਵਿੱਚ ਸ਼ਾਮ ਨੂੰ ਕੀ ਰੂਟੀਨ ਹੁੰਦਾ, ਸਬਜ਼ੀ ਰੋਟੀ ਸਿੰਪਲ, ਤੇ ਆਪਾਂ ਉਹ ਬਣਾਉਣ ਲੱਗੇ ਹਾਂ। ਆਪਾਂ ਬਣਾਵਾਂਗੇ ਅੱਜ ਕੱਦੂ ਦੀ ਸਬਜ਼ੀ, ਜਿਹਨੂੰ ਘੀਆ ਵੀ ਕਹਿ ਦਿੰਦੇ ਆ, ਘੀਆ ਕੱਦੂ ਵੀ ਕਹਿ ਦਿੰਦੇ ਆ, ਕੱਚਾ ਕੱਦੂ। ਸਾਡੇ ਵੱਲ ਇਕੱਲਾ ਕੱਦੂ ਹੀ ਕਿਹਾ ਜਾਂਦਾ, ਸਾਡੇ ਵੱਲ ਉਹਨੂੰ ਇਕੱਲਾ ਕੱਦੂ ਹੀ ਕਿਹਾ ਜਾਂਦਾ ਤੇ ਆਪਾਂ ਉਹਦੀ ਸਬਜ਼ੀ ਬਣਾਵਾਂਗੇ। ਤੇ ਫਿਰ ਜਦੋਂ ਮਨ ਅੱਕ ਜੇ ਉਦੋਂ ਕੱਦਾ, ਕੱਦੂ ਤੋਂ ਕੱਦਾ ਕਹਿ ਦਿੰਦੇ ਹਾਂ ਆਪਾਂ, ਬਟ ਮੈਨੂੰ ਵਧੀਆ ਲੱਗਦਾ। ਤੇ ਆਪਾਂ ਉਹਨੂੰ ਦੁੱਧ ਪਾ ਕੇ ਬਣਾਵਾਂਗੇ ਸਿੰਪਲ ਮਸਾਲਿਆਂ ਦੇ ਨਾਲ, ਸਿੰਪਲ ਤਰੀਕੇ ਨਾਲ। ਉਹ ਕਿਵੇਂ ਮਤਲਬ ਬਣਦੀ ਆ ਸਬਜ਼ੀ, ਉਹਦੀ ਰੈਸਪੀ ਸ਼ੇਅਰ ਕਰਦੀ ਹਾਂ ਤੇ ਸ਼ਾਮ ਦੇ ਕਿਹੜੇ ਕਿਹੜੇ ਕੰਮ ਹੁੰਦੇ ਆ। ਤੇ ਸਾਡੇ ਵੱਲ ਜਿਹੜਾ ਮੌਸਮ ਆ ਜੀ ਉਹ ਕਿਣਮਣ ਕਿਣਮਣ ਵਾਲਾ ਹੋਇਆ ਹੋਇਆ, ਬਾਰਿਸ਼ ਪਈ ਜਾਂਦੀ ਹੈ, ਮੀਂਹ ਆਈ ਜਾਂਦਾ। ਕੱਲ੍ਹ ਸੁਬਾਹ ਤੋਂ ਲੱਗਿਆ, ਕੱਲ੍ਹ ਦਿਨੇ ਥੋੜ੍ਹਾ ਜਿਹਾ ਟਿਕਾ ਰਿਹਾ, ਨਹੀਂ ਆਇਆ, ਪਰ ਅੱਜ ਸੁਬਾਹ ਤੋਂ ਹੀ ਉਵੇਂ ਚੱਲ ਰਿਹਾ ਤੇ ਬਿਲਕੁਲ ਵੀ ਸੂਰਜ ਨਹੀਂ ਦਿਖਿਆ, ਧੁੱਪ ਬਿਲਕੁਲ ਵੀ ਨਹੀਂ ਨਿਕਲੀ। ਤੇ ਜਿਵੇਂ ਸਰਦੀਆਂ ਦਾ ਮਾਹੌਲ ਹੁੰਦਾ ਉਵੇਂ ਹੋਇਆ ਹੋਇਆ ਵੀ ਕੱਪੜੇ ਤੁਸੀਂ ਸੁੱਕਣੇ ਪਾ ਦਿਓ, ਫਿਰ ਉਹਨਾਂ ਨੂੰ ਅੰਦਰ ਲਿਆ ਕੇ ਰੱਖ ਦਿਓ, ਹੈ ਨਾ, ਇੱਦਾਂ ਦਾ ਮਾਹੌਲ ਬਣਿਆ ਹੋਇਆ। ਤੇ ਕਿਸੇ ਵੇਲੇ ਆ ਜਾਂਦੀ ਆ ਚਾਰ ਕੰਨੀਆਂ ਭੂਰ ਜਿਹੀ ਡਿੱਗ ਪੈਂਦੀ, ਕਿਸੇ ਵੇਲੇ ਕਿਣਮਣ ਕਿਣਮਣ ਹੁੰਦੀ ਹੈ, ਫਿਰ ਹਟ ਜਾਂਦੀ ਆ। ਤੇ ਹੁਣ ਪੰਜ ਮਿੰਟ ਪਹਿਲਾਂ ਆਇਆ ਸੀ, ਹੁਣ ਥੋੜ੍ਹਾ ਫਿਰ ਹਟ ਗਿਆ। ਤੁਹਾਡੇ ਵੱਲ ਮੌਸਮ ਕਿਵੇਂ ਦਾ, ਪਲੀਜ਼ ਕਮੈਂਟ ਜ਼ਰੂਰ ਕਰਿਓ। ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਪਲੀਜ਼ ਤੁਹਾਡੇ ਇੱਕ ਸਬਸਕ੍ਰਾਈਬ ਕਰਨ ਨਾਲ, ਕਲਿੱਕ ਕਰਨ ਨਾਲ, ਕਲਿੱਕ ਕਰਨ ਨਾਲ, ਟਿੱਕ ਦੇਣੇ ਕਰਕੇ ਸਬਸਕ੍ਰਾਈਬ ਕਰ ਦੇਣਾ, ਮੈਨੂੰ ਹੌਸਲਾ ਬਹੁਤ ਜ਼ਿਆਦਾ ਵੱਧ ਜਾਂਦਾ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਤੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਪਲੀਜ਼ ਵਾਚ ਟਾਈਮ ਵੀ ਪੂਰਾ ਦਿਓ, ਵਾਚ ਟਾਈਮ ਪੂਰਾ ਕਰਨਾ ਪਲੀਜ਼। ਤੇ ਮਿਲਦੇ ਹਾਂ ਜੀ ਆਪਾਂ ਕੱਦੂ ਦੀ ਸਬਜ਼ੀ ਦੀ ਰੈਸਪੀ ਦੇ ਨਾਲ। ਆ ਜਾਓ। ਲਓ ਜੀ, ਆਪਾਂ ਗੈਸ ਦੇ ਉੱਪਰ ਆਪਣਾ ਬਰਤਨ ਆ ਜਿਹੜਾ ਰੱਖ ਲਿਆ ਸਬਜ਼ੀ ਬਣਾਉਣ ਵਾਲਾ। ਇਹ ਬਿਲਕੁਲ ਸੁੱਕ ਗਿਆ, ਆਪਾਂ ਵਾਸ਼ ਕਰਕੇ ਰੱਖਿਆ ਸੀਗਾ। ਪਾਣੀ ਹੈ ਜਿਹੜਾ ਇਹਦਾ ਬਿਲਕੁਲ ਸੁੱਕ ਗਿਆ। ਹੁਣ ਆਪਾਂ ਪਾਵਾਂਗੇ ਦੇਸੀ ਸਰ੍ਹੋਂ ਦਾ ਤੇਲ ਇੰਨਾ ਕੁ, ਕਿਉਂਕਿ ਕੱਦੂ ਦੀ ਸਬਜ਼ੀ ਥੋੜ੍ਹਾ ਜਿਹਾ ਘੱਟ ਲੱਗਿਆ ਤਾਂ ਥੋੜ੍ਹਾ ਜਿਹਾ ਹੋਰ ਪਾ ਦੂੰਗੀ, ਬਾਹਲਾ ਜ਼ਿਆਦਾ ਨਹੀਂ ਪਾਉਂਦੀ। ਲਓ ਜੀ, ਕੱਦੂ ਦੀ ਸਬਜ਼ੀ ਆਪਾਂ ਦੁੱਧ ਪਾ ਕੇ ਬਣਾਵਾਂਗੇ, ਫਿਰ ਇਹ 'ਚ ਜ਼ਿਆਦਾ ਤੇਲ 'ਚ ਚੰਗਾ ਨਹੀਂ ਲੱਗਦਾ ਜੀ। ਆਪਾਂ ਜੀਰਾ ਮੈਂ ਥੋੜ੍ਹਾ ਹੀ ਪਾਉਣੀ ਹੁੰਦੀ ਹਾਂ, ਮੈਂ ਜ਼ਿਆਦਾ ਜੀਰਾ ਨਹੀਂ ਪਾਉਂਦੀ। ਗੈਸ ਘੱਟ ਘੱਟ ਕਰ ਦਿਆਂਗੇ ਕਿਉਂਕਿ ਜੀਰੇ ਨੇ ਹੁਣ ਛੱਡਣੇ ਆ ਪਟਾਕੇ ਪਟਿਕ ਪਟਿਕ ਕਰਕੇ। ਦੇਖੋ, ਗੋਲਡਨ ਬਰਾਊਨ ਹੋਣ ਦੇਵਾਂਗੇ, ਨਾਲ ਦੀ ਨਾਲ ਹੀ ਹੋ ਜਾਂਦਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਿਲਕੁਲ ਇਕੱਲੇ ਪਿਆਜ਼।
ਲਓ ਜੀ, ਇੱਥੇ ਮੈਂ ਤੇਲ ਗਰਮ ਹੋ ਗਿਆ ਸੀ, ਉਸ ਤੋਂ ਬਾਅਦ ਪਿਆਜ਼ ਪਾ ਤੇ। ਪਿਆਜ਼ ਦੇ ਵਿੱਚ ਕੋਈ ਕੋਈ ਕੱਦੂ ਦੀ ਫਾੜੀ ਚੱਲ ਗਈ, ਕਿਉਂਕਿ ਮੈਂ ਪਿਆਜ਼ ਨੂੰ ਜਿਹੜੇ ਉੱਥੇ ਕੱਟਤਾ ਸੀ, ਮੈਂ ਪਲੇਟ ਚੱਕਣੀ ਭੁੱਲ ਗਈ ਸੀ। ਫਿਰ ਮੈਂ ਜਦੋਂ ਚੁੱਕ ਮਤਲਬ ਉਹ 'ਚੋਂ ਕੱਢੇ ਨਾ, ਤਾਂ ਕੋਈ ਕੋਈ ਕੱਦੂ ਦੀ ਫਾੜੀ ਰਹਿ ਗਈ ਸੀ ਵਿੱਚ। ਅਤੇ ਇਹਨੂੰ ਮੈਂ ਚੰਗੀ ਤਰ੍ਹਾਂ ਭੁੰਨ ਲਿਆ ਸੀ, ਗੋਲਡਨ ਬਰਾਊਨ ਕੀਤਾ। ਅਤੇ ਜਦੋਂ ਇਹ ਗੋਲਡਨ ਬਰਾਊਨ ਹੋ ਗਿਆ, ਪਹਿਲਾਂ ਸਿੰਮ 'ਤੇ ਪਕਾਇਆ, ਫਿਰ ਮੈਂ ਇਹਨੂੰ ਥੋੜ੍ਹੀ ਜਿਹੀ ਜਿਹੜੀ ਅੱਗ ਸੀਗੀ, ਆਪਣਾ ਗੈਸ ਸੀਗਾ, ਉਹਨੂੰ ਤੇਜ਼ ਕਰਤਾ। ਫਿਰ ਇਹਦੇ ਵਿੱਚ ਬੇਸਿਕ ਮਸਾਲੇ ਐਡ ਕਰਤੇ, ਲਾਲ ਮਿਰਚ, ਸਵਾਦ ਅਨੁਸਾਰ ਨਮਕ ਅਤੇ ਹਲਦੀ। ਫਿਰ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਮਸਾਲਿਆਂ ਨੂੰ ਥੋੜ੍ਹੇ ਟਾਈਮ ਪੱਕਣ ਦਿੱਤਾ। ਉਸ ਤੋਂ ਬਾਅਦ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਤਾ ਸੀ। ਵੈਸੇ ਪਾਣੀ ਐਡ ਕਰਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਕੱਦੂ ਆਪਣਾ ਪਾਣੀ ਬਹੁਤ ਛੱਡ ਦਿੰਦਾ, ਬਟ ਫਿਰ ਮਸਾਲੇ ਆ ਜਿਹੜੇ ਆਪਣੇ ਸੰਘ ਜਿਹੀ ਨੂੰ ਮਤਲਬ ਚੜ੍ਹੀ ਜਾਂਦੇ ਅਤੇ ਹਲਦੀ ਮੱਚ ਜਾਂਦੀ ਆ। ਫਿਰ ਮੈਂ ਇਹਦੇ ਵਿੱਚ ਕੱਦੂ ਪਾ ਤਾ ਅਤੇ ਕੱਦੂ ਪਾ ਕੇ ਫਿਰ ਮੈਂ ਇਹਨੂੰ ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤਾ। ਸਿੰਪਲ ਮਸਾਲਿਆਂ ਨਾਲ ਬਣਾਉਂਗੀ, ਬਹੁਤ। ਲਓ ਜੀ, ਆਪਣੀ ਸਬਜ਼ੀ ਪੱਕਣ ਲੱਗ ਗਈ ਸੀ। ਸਬਜ਼ੀ ਨੂੰ ਮੈਂ ਢੱਕ ਕੇ ਰੱਖ ਦਿੱਤਾ ਅਤੇ ਮੈਂ ਸੋਚਿਆ ਹੁਣ ਕਿਉਂ ਨਾ ਵੀ ਨਾਲ ਨਾਲ ਮੈਂ ਆਟਾ ਵੀ ਗੁੰਨ ਦੇਵਾਂ, ਨਹੀਂ ਤਾਂ ਆਟੇ ਨੂੰ ਥੋੜ੍ਹੀ ਜਿਹੀ ਰੈਸਟ ਮਿਲ ਜੂਗੀ, ਨਾਲੇ ਆਪਣੇ ਕੰਮ ਨਿਬੜ ਜਾਣਗੇ। ਫਿਰ ਰਸੋਈ 'ਚ, ਕਿਚਨ 'ਚ ਜਦੋਂ ਆਪਾਂ ਖੜ੍ਹ ਕੇ ਕੰਮ ਕਰਦੇ ਹਾਂ, ਗਰਮੀ ਹੋਈ ਪਈ ਆ, ਇੱਕ ਸਾਉਣ ਦਾ ਮਹੀਨਾ ਇਹੋ ਜਿਹਾ ਹੁੰਦਾ ਵੀ ਹੋਰ ਹੀ ਗਰਮੈਸ਼ ਜਿਹੀ ਵਾਲਾ, ਹੁੰਮਸ ਜਿਹੀ ਬਣੀ ਹੁੰਦੀ ਆ ਅਤੇ ਫਿਰ ਜ਼ਿਆਦਾ ਟਾਈਮ ਲੱਗ ਜਾਂਦਾ। ਫਿਰ ਮੈਂ ਸੋਚਿਆ ਆਪਾਂ ਇੱਕ ਕੰਮ ਕਰਦੇ ਕਰਦੇ ਦੋ ਕਰ ਲੈਂਦੇ ਹਾਂ ਨਾਲ ਨਾਲ ਹੀ। ਅਤੇ ਸਬਜ਼ੀ ਮੈਂ ਕੋਲ ਹੀ ਸਬਜ਼ੀ ਪੱਕੀ ਜਾਂਦੀ ਸੀ, ਉਹਨੂੰ ਢੱਕ ਕੇ ਰੱਖਤਾ ਅਤੇ ਫਿਰ ਮੈਂ ਆਟਾ ਛਾਣ ਕੇ ਉਹਨੂੰ ਆਟੇ ਨੂੰ ਗੁੰਨਣ ਲੱਗ ਗਈ। ਮੈਂ ਕਿਹਾ ਨਾਲੇ ਇਹਨੂੰ ਰੈਸਟ ਮਿਲ ਜੂਗੀ ਅਤੇ ਫਿਰ ਨਾਲੇ ਆਪਣਾ ਕੰਮ ਨਿਬੜ ਜੂ। ਰੈਸਟ ਤੋਂ ਬਾਅਦ ਫਿਰ ਰੋਟੀ ਜਿਹੜੀ ਬਹੁਤ ਸੋਹਣੀ ਬਣਦੀ ਆ। ਨਾਲੇ ਆਪਾਂ ਵਿਹਲੇ ਵੀ ਇੱਥੇ ਬੈਠਾਂਗੇ ਜਾਂ ਖੜ੍ਹਾਂਗੇ, ਕੁਛ ਕਰਾਂਗੇ, ਪਹਿਲਾਂ ਕਿਉਂ ਨਾ ਆਪਾਂ ਰਸੋਈ ਦਾ ਕੰਮ ਹੀ ਨਿਬੇੜ ਦਈਏ ਜਦੋਂ ਆਪਾਂ ਰਸੋਈ 'ਚ ਖੜ੍ਹੇ ਹਾਂ। ਫਿਰ ਮੈਂ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਕੇ ਅਤੇ ਇਹਨੂੰ ਢੱਕ ਕੇ ਸਵਾਰ ਕੇ ਰੱਖ ਦਿੱਤਾ ਸੀਗਾ। ਅਤੇ ਜਿਹੜਾ ਇਹਦੇ ਨੀਚੇ ਕੱਪੜਾ ਵਿਛਾਉਣੀ ਹੈ, ਮੈਂ ਤਾਂ ਵਿਛਾਉਣੀ ਵੀ ਪਰਾਤ ਨਾ ਰਿਸਕੇ ਇੱਧਰ ਉੱਧਰ ਅਤੇ ਕੋਈ ਮਾੜਾ ਮੋਟਾ ਆਟਾ ਡੁੱਲੇ ਤਾਂ ਉਹ ਇਹਦੇ 'ਤੇ ਡੁੱਲ ਜੇ ਵੀ ਅਤੇ ਇੱਧਰ ਸਲੈਬ 'ਤੇ ਨਾ ਡੁੱਲੇ। ਫਿਰ ਮੈਂ ਇਹਨੂੰ ਆਟੇ ਨੂੰ ਚੰਗੀ ਤਰ੍ਹਾਂ ਢੱਕ ਕੇ ਰੱਖ ਦਿੱਤਾ ਜੀ। ਲਓ ਜੀ, ਆਪਾਂ ਸਬਜ਼ੀ ਵੀ ਬਣਾ ਕੇ ਰੱਖਤੀ ਅਤੇ ਆਟਾ ਵੀ ਗੁੰਨਤਾ। ਅਤੇ ਫਿਰ ਮੈਂ ਸੋਚਿਆ ਵੀ ਹੁਣ ਆਪਾਂ ਨਾਲੇ ਤਾਂ ਦੁੱਧ ਤੋਂ ਮਲਾਈ ਲਾਹ ਕੇ ਸਬਜ਼ੀ 'ਚ ਪਾ ਦਿਆਂਗੇ, ਨਾਲ ਦੁੱਧ ਪਾ ਦਿਆਂਗੇ ਅਤੇ ਨਾਲੇ ਆਪਾਂ ਹੁਣ ਦਹੀਂ ਵੀ ਜਮਾ ਹੀ ਦੇਈਏ। ਅਤੇ ਇੰਨੇ ਵਿੱਚ ਦੀ ਮੈਨੂੰ ਫੋਨ ਆ ਗਿਆ ਸੀਗਾ, ਫਿਰ ਮੈਂ ਫੋਨ 'ਤੇ ਵੀ ਗੱਲ ਕਰਨ ਲੱਗ ਗਈ, ਨਾਲ ਨਾਲ ਥੋੜ੍ਹੀ ਜਿਹੀ ਗੱਲ ਕੀਤੀ ਅਤੇ ਨਾਲ ਨਾਲ ਦਹੀਂ ਜਮਾਇਆ ਅਤੇ ਨਾਲ ਹੀ ਮੈਂ ਜਿਹੜੀ ਮਲਾਈ ਸੀਗੀ ਉਹ ਲਾਹ ਕੇ ਰੱਖ ਦਿੱਤੀ। ਤਾਜ਼ਾ ਮਲਾਈ ਸੀਗੀ ਵੀ ਆਪਾਂ ਸਬਜ਼ੀ 'ਚ ਪਾ ਦਿਆਂਗੇ, ਕੱਦੂ ਦੀ ਸਬਜ਼ੀ 'ਚ ਮਲਾਈ ਪਾ ਕੇ ਬਣਾਉਂਦੇ ਹਾਂ ਤਾਂ ਜ਼ਿਆਦਾ ਵਧੀਆ ਬਣਦੀ ਆ। ਫਿਰ ਮੈਂ ਟੋਪੀ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾਇਆ, ਜਿੰਨੇ ਕੁ ਦੀ ਆਪਾਂ ਦਹੀਂ ਜਮਾਉਣੀ ਸੀ, ਅਤੇ ਉਹਨੂੰ ਗੈਸ ਦੇ ਉੱਪਰ ਰੱਖ ਦਿੱਤਾ। ਅਤੇ ਮੈਂ ਡੋਲੂ ਦੇ ਵਿੱਚ ਦਹੀਂ ਜਮਾਉਣੀ ਹੁੰਦੀ ਹਾਂ ਅਤੇ ਮੈਂ ਡੋਲੂ ਨੂੰ ਖੋਲ੍ਹ ਕੇ ਰੱਖ ਲਿਆ ਅਤੇ ਇਹਦੇ ਵਿੱਚ ਖੱਟਾ ਲਿਆ ਕੇ ਮੈਂ ਮਤਲਬ ਦਹੀਂ ਥੋੜ੍ਹਾ ਜਿਹਾ ਉਹ ਪਾ ਕੇ ਅਤੇ ਇਹਨੂੰ ਚੰਗੀ ਤਰ੍ਹਾਂ ਉਹਦੇ ਵਿੱਚ ਲਾ ਤਾ ਡੋਲੂ ਦੇ ਵਿੱਚ, ਅਤੇ ਦੁੱਧ ਨੂੰ ਵੀ ਚੈੱਕ ਕਰਕੇ ਉਹਦਾ ਟੈਂਪਰੇਚਰ ਕੋਲ ਰੱਖ ਲਿਆ। ਨਾ ਜ਼ਿਆਦਾ ਦੁੱਧ ਗਰਮ ਹੋਣਾ ਚਾਹੀਦਾ, ਨਾ ਜ਼ਿਆਦਾ ਠੰਡਾ ਹੋਣਾ ਚਾਹੀਦਾ। ਇਹਦੇ ਵਿੱਚ ਮੈਂ ਦਹੀਂ ਸੀ ਜਿਹੜੀ ਚਾਰ ਚਾਰੋਂ ਸਾਈਡਾਂ 'ਤੇ ਲਾ ਕੇ ਅਤੇ ਬਾਕੀ ਦਹੀਂ ਆ ਜਿਹੜੀ ਕੱਢ ਦਿੱਤੀ। ਇਹਦੇ ਵਿੱਚ ਮੈਂ ਪਹਿਲਾਂ ਦੁੱਧ ਗਰਮ ਪਾਇਆ, ਫਿਰ ਥੋੜ੍ਹਾ ਜਿਹਾ ਠੰਡਾ ਦੁੱਧ ਪਾ ਕੇ ਅਤੇ ਇਹਨੂੰ ਢੱਕ ਕੇ ਰੱਖ ਦਿੱਤਾ ਜੀ।
ਅਤੇ ਫਿਰ ਮੈਂ ਸੋਚਿਆ ਵੀ ਹੁਣ ਸਬਜ਼ੀ 'ਚ ਵੀ ਦੁੱਧ ਪਾ ਹੀ ਦੇਵਾਂ। ਮੈਂ ਵੀ ਸਬਜ਼ੀ ਨੂੰ ਰੱਖ ਦਿੱਤਾ ਗੈਸ ਦੇ ਉੱਪਰ।
ਲਓ ਜੀ, ਸਬਜ਼ੀ ਆਪਣੀ ਇੱਦਾਂ ਦੀ ਬਣ ਗਈ। ਇਹਦੇ ਵਿੱਚ ਪਾਣੀ ਸੋਕ ਕਰਕੇ ਫਿਰ ਆਪਾਂ ਮਲਾਈ ਅਤੇ ਦੁੱਧ ਪਾ ਦਿਆਂਗੇ। ਕੁਛ ਆਪਾਂ ਮਲਾਈ ਲਾ ਲਈ ਸੀ ਦੁੱਧ ਤੋਂ ਅਤੇ ਕੁਛ ਆਪਾਂ ਦੁੱਧ ਦੀ ਬਾਟੀ ਭਰ ਕੇ ਇਹਦੇ ਵਿੱਚ ਪਾ ਦਿਆਂਗੇ। ਲਓ ਜੀ, ਆਪਾਂ ਦੁੱਧ ਅਤੇ ਮਲਾਈ ਲਈ ਆਪਾਂ ਇਹਦੇ ਵਿੱਚ ਪਾਉਣੀ ਆ। ਥੋੜ੍ਹਾ ਜਿਹਾ ਦੁੱਧ ਹੋਰ ਪਾਇਆ, ਥੋੜ੍ਹੀ ਜਿਹੀ ਪਤਲੀ ਰੱਖੀ ਅਸੀਂ। ਕੁਛ ਖਾਂਦੇ ਵੀ ਪਤਲੀ ਅਤੇ ਕੁਛ ਨਾ ਇਹਨੇ ਰੋਟੀ ਖਾਵਾਂਗੇ ਜਦੋਂ ਅੱਧੇ ਪੌਣੇ ਘੰਟੇ ਤੱਕ ਇਹਨੇ ਸੰਘਣੀ ਹੋ ਜਾਣਾ, ਥਿੱਕ ਹੋ ਜੂਗੀ ਇਹ। ਬਸ ਹੁਣ ਆਪਾਂ ਇਹਨੂੰ ਇੱਕ ਉਬਾਲਾ ਆਉਣ ਦੇਵਾਂਗੇ। ਅਤੇ ਲਓ ਜੀ, ਉਬਾਲ ਇਹਨੂੰ ਆ ਗਿਆ ਹਿਲਾਉਂਦੇ ਹੋਏ। ਹੁਣ ਆਪਾਂ ਗੈਸ ਕਰ ਦਿਆਂਗੇ ਬੰਦ। ਸਬਜ਼ੀ ਤੁਸੀਂ ਦੇਖ ਸਕਦੇ ਹੋ ਇੱਦਾਂ ਦੀ ਬਣੀ ਆ। ਬਿਲਕੁਲ ਵੀ ਕੱਦੂ 'ਚ ਦੁੱਧ ਨਹੀਂ ਪਾੜਦਾ। ਲਓ ਜੀ, ਹੁਣ ਆਪਾਂ ਢੱਕਣ ਲਾ ਦਿਆਂਗੇ ਅਤੇ ਫਿਰ ਥੋੜ੍ਹੀ ਦੇਰ ਰੁਕ ਕੇ ਆਪਾਂ ਰੋਟੀ ਬਣਾਵਾਂਗੇ।
ਲਓ ਜੀ, ਮੈਂ ਤਵਾ ਧੋ ਕੇ ਰੱਖ ਦਿੱਤਾ ਸੀ ਅਤੇ ਮੈਂ ਸੋਚਿਆ ਹੁਣ ਆਪਾਂ ਰੋਟੀ ਬਣਾ ਦਈਏ, ਕਿਉਂਕਿ ਟਾਈਮ ਵੀ ਹੋ ਗਿਆ ਸੀਗਾ। ਅਤੇ ਇੱਕ ਆਹ ਠੰਡਾ ਜਿਹਾ ਮੌਸਮ ਕਰਕੇ ਨਾ ਮੱਖੀਆਂ ਆਈਆਂ ਹੋਈਆਂ, ਮੱਖੀਆਂ ਵੀ ਤੰਗ ਕਰਦੀਆਂ ਨੇ। ਕੀ ਕਰੀਏ ਜੀ, ਪਿੰਡਾਂ 'ਚ ਰਹਿੰਦੇ ਹਾਂ ਅਤੇ ਆਉਣਗੀਆਂ, ਆਉਂਦੀਆਂ ਤਾਂ ਸ਼ਹਿਰਾਂ ਵਾਲਿਆਂ ਦੇ ਵੀ, ਫਿਰ ਉਹਨਾਂ ਦੇ ਥੋੜ੍ਹੇ ਖੁੱਲ੍ਹੇ ਵਿਹੜੇ ਨਹੀਂ ਹੁੰਦੇ, ਛੋਟੇ ਛੋਟੇ ਹੁੰਦੇ ਆ, ਆਪਣੇ ਥੋੜ੍ਹੇ ਵਿਹੜੇ ਵੱਡੇ ਹੁੰਦੇ ਆ। ਅਤੇ ਮੱਖੀਆਂ ਵੀ ਠੰਡ ਜਿਹੀ ਦਾ ਕਰਕੇ ਤੰਗ ਕਰਨ ਲੱਗ ਜਾਂਦੀਆਂ। ਫਿਰ ਮੈਂ ਕਿਹਾ ਚੱਲ ਹੁਣ ਰੋਟੀ ਵੀ ਮੈਂ ਬਣਾ ਹੀ ਦੇਵਾਂ। ਮੈਂ ਤਵਾ ਰੱਖ ਲਿਆ ਅਤੇ ਆਟੇ ਨੂੰ ਘਿਓ ਲਾ ਕੇ ਮੁੱਕੀ ਦੇ ਲਈ ਅਤੇ ਫਿਰ ਮੈਂ ਕਿਹਾ ਚੱਲ ਆਪਾਂ ਰੋਟੀ ਬਣਾਉਣ ਲੱਗ ਹੀ ਜਾਂਦੇ ਹਾਂ, ਹੁਣ ਆਪਾਂ ਰੋਟੀ ਬਣਾ ਲਈਏ।
ਲਓ ਜੀ, ਮੈਂ ਰੋਟੀ ਬਣਾਉਣ ਤੋਂ ਬਾਅਦ ਰੋਟੀ ਨੂੰ ਚੂਰੀ ਕੁੱਟ ਕੇ ਅਤੇ ਕੁੱਤੇ ਨੂੰ ਪਾਤੀ ਅਤੇ ਕੁੱਤੇ ਨੇ ਖਾ ਲਈ। ਅਤੇ ਇਸ ਤੋਂ ਬਾਅਦ ਫਿਰ ਮੈਂ ਬਸ ਵਲੋਗ the and ਕਰਤਾ ਸੀਗਾ ਜੀ, ਕਿਉਂਕਿ ਰੋਟੀ ਬਣਾਉਣ ਤੋਂ ਬਾਅਦ ਇਹ ਕੁੱਤੇ ਕਹਿੰਦੇ ਦਰਵੇਸ਼ ਹੁੰਦੇ, ਇਹਨਾਂ ਨੂੰ ਪਾਉਣੀ ਜ਼ਰੂਰੀ ਹੁੰਦੀ ਹੈ, ਪਹਿਲਾਂ ਇਹਨਾਂ ਨੂੰ ਪਾਓ।
ਤੇ ਲਓ ਜੀ, ਆਪਾਂ ਆਪਣੇ ਅੱਜ ਸ਼ਾਮ ਦੇ ਕੰਮ ਆ ਜਿਹੜੇ ਨਿਬੇੜ ਲਏ ਆ। ਰੋਟੀ ਬਣਾ ਲਈ, ਸਬਜ਼ੀ ਬਣਾ ਲਈ ਅਤੇ ਆਪਾਂ ਇੱਕ ਕੁੱਤਾ ਰੱਖਿਆ, ਉਹਨੂੰ ਰੋਟੀ ਪਾਤੀ। ਜਿਵੇਂ ਤੁਹਾਨੂੰ ਰੱਖਿਆ ਦੱਸਿਆ ਵੀ ਰੱਖਿਆ ਨਹੀਂ, ਵੈਸੇ ਹੀ ਰਹਿੰਦਾ ਉਹ। ਉਹਨੂੰ ਰੋਟੀ ਪਾਣੀ ਪਾ ਦਿੱਤਾ, ਦੁੱਧ ਪਾਤਾ ਅਤੇ ਰੋਟੀ ਸਬਜ਼ੀ ਮੈਂ ਬਣਾ ਲਈ। ਅਤੇ ਹੁਣ ਮੈਂ ਦੇਖਦੀ ਹਾਂ ਜੀ, ਮਤਲਬ ਕੱਪੜੇ ਪ੍ਰੈਸ ਕਰਦੀ ਹਾਂ। ਕੱਪੜੇ ਪ੍ਰੈਸ ਕਰਕੇ ਪਾਣੀ ਦਾ ਗਲਾਸ ਪੀਂਦੀ ਹਾਂ। ਗਰਮੀ ਮੀਂਹ ਦਾ ਕਰਕੇ ਹੁਮਸ ਜਿਹੀ ਹੋਈ ਪਈ, ਉਹਦੇ ਕਰਕੇ ਗਰਮੀ ਆ ਗਈ। ਅਤੇ ਪਿੰਡਾਂ ਦਾ ਬਸ ਸਿੰਪਲ ਅਤੇ ਛੋਟਾ ਜਿਹਾ ਇੱਦਾਂ ਕਿ ਇੰਨਾ ਕੁ ਰੂਟੀਨ ਹੁੰਦਾ, ਕੋਈ ਬਾਹਲਾ ਆਪਣੇ ਕੁਛ ਨਹੀਂ ਹੁੰਦਾ ਕਿ ਦਾਲ ਚਾਵਲ ਬਣ ਗਏ, ਇਹ ਬਣ ਗਏ, ਉਹ ਬਣ ਗਿਆ। ਸਿੰਪਲ ਰੋਟੀ ਸਬਜ਼ੀ ਹੀ ਖਾਂਦੇ ਪਿੰਡਾਂ ਦੇ ਵਿੱਚ ਆਪਾਂ। ਸ਼ਾਮ ਨੂੰ ਕੋਈ ਦਹੀਂ ਕੁਛ ਨਹੀਂ ਹੁੰਦਾ। ਅਤੇ ਮਿਲਦੇ ਹਾਂ ਜੀ ਆਪਾਂ ਕਿਸੇ ਨਵੇਂ ਬਲੌਗ ਨਾਲ। ਅਤੇ ਹੁਣ ਆਪਾਂ ਤੁਹਾਨੂੰ ਮਤਲਬ ਮੇਰੇ ਚੈਨਲ ਦੇ ਨਾਲ ਜ਼ਰੂਰ ਬਣੇ ਰਹੋ, ਜੁੜੇ ਰਹੋ, ਕਿਉਂਕਿ ਬਹੁਤ ਜਲਦੀ ਬਹੁਤ ਕੁਛ ਨਵਾਂ ਨਵਾਂ ਦਿਖਾਵਾਂਗੇ ਤੁਹਾਨੂੰ। ਅਤੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਣਾ। ਮੈਨੂੰ ਤੁਹਾਡੇ ਕਮੈਂਟ ਨਾਲ ਕੋਈ ਵੀ ਪੈਸਾ ਨਹੀਂ ਮਿਲਣਾ, ਬਟ ਹੌਸਲਾ ਜ਼ਰੂਰ ਮਿਲ ਜਾਣਾ। ਅਤੇ ਪਲੀਜ਼ ਮੇਰੇ ਚੈਨਲ 'ਤੇ ਫਸਟ ਟਾਈਮ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਪਲੀਜ਼ ਮੇਰੇ ਚੈਨਲ ਨੂੰ ਮੈਂ ਰਿਕੁਐਸਟ ਕਰਦੀ ਹਾਂ, ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ ਅਤੇ ਹੋ ਸਕੇ ਤਾਂ ਮੇਰੀ ਵੀਡੀਓ ਦਾ ਵਾਚ ਟਾਈਮ ਵਾਚ ਕਰਨਾ ਜੀ ਤੁਸੀਂ। ਅਤੇ ਮਿਲਦੇ ਹਾਂ ਜੀ ਆਪਾਂ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ, ਖੁਸ਼ ਰਹੋ।